Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਤੁਸੀਂ ਕਿਸਾਨ ਕਿਹਨੂੰ ਸਮਝਦੇ ਹੋ ਆਪਣਾ ਅਸ਼ਵਨੀ?
ਲਾਈ ਹੋਈ ਹੈ। SKM ਦੀ ਪਰਸੋਂ ਮੀਟਿੰਗ ਹੈ ਜੀ 18 ਤਰੀਕ ਦੀ।
ਨਹੀਂ, ਕਿਸਾਨ ਅਸਲ ਕਿਸਾਨ ਨੇ, ਕਿਸਾਨ ਨੇ ਉਹ ਹੈ ਕਿਸਾਨ ਲੀਡਰ। ਦੇਖੋ ਕੈਸੀ ਬਾਤ ਆ, ਇਹ ਨਇਆ ਆਪਨੇ ਵਰਡ ਦਿਆ ਹੈ। ਕਿਸਾਨ ਦਾ ਮਤਲਬ ਜਿਹੜਾ ਖੇਤ ਜਾਂਦਾ ਹੋਵੇ। ਇਹਨੂੰ ਪੁੱਛੋ ਆਖਰੀ ਵਾਰੀ ਖੇਤ ਕਦੋਂ ਗਏ ਸੀ?
ਲੈਂਡ ਪੂਲਿੰਗ ਲੈ ਕੇ ਸਾਰਾ ਵਿਪਕਸ਼ ਇੱਕ ਹੋਇਆ ਹੋਇਆ ਹੈ ਤੇ ਬਾਜਵਾ ਸਾਹਿਬ ਕਹਿੰਦੇ ਨੇ ਕਿ ਮੋਹਾਲੀ ਦੇ ਵਿੱਚ 8000 ਕਿਸਾਨ ਸੀਗੇ, ਸਿਰਫ 15 ਬੰਦੇ ਹੀ ਲੈਂਡ ਪੂਲਿੰਗ ਲੈਣ ਆਏ ਆ।
ਲੈਂਡ ਪੂਲਿੰਗ ਜਿਹੜੀ ਸਕੀਮ ਹੈ, ਮੈਂ ਪਹਿਲਾਂ ਵੀ ਇੱਥੇ ਕਲੀਅਰ ਕਰ ਚੁੱਕਿਆ, ਉਹ ਚ ਮਰਜ਼ੀ ਹੈ ਜੀ। ਉਹ ਚ ਐਕੁਜੀਸ਼ਨ ਤੇ ਲੈਂਡ ਪੂਲਿੰਗ ਚ ਫਰਕ ਹੈ। ਅਸੀਂ ਅਕਵਾਇਰ ਨਹੀਂ ਕਰ ਰਹੇ, ਅਸੀਂ ਲੈਂਡ ਪੂਲਿੰਗ ਚ ਮਰਜ਼ੀ ਹੈ, ਨਹੀਂ ਦੇਣੀ ਨਾ ਦਿਓ। ਹਾਂ, ਅਸੀਂ ਡਿਵੈਲਪ ਕਰਕੇ ਇੰਨੇ ਪੈਸੇ ਉਹਨਾਂ ਨੂੰ ਵਾਪਸ ਕਰ ਦਾਂਗੇ ਕਿ ਆਹ ਲਓ ਜੀ, ਆਹ ਤੁਹਾਡੇ ਨੇ, ਠੀਕ ਹੈ। ਕਰਨਾ ਨਾ ਕਰੋ, ਨਹੀਂ ਨਾ ਕਰੋ, ਕੋਈ ਗੱਲ ਨਹੀਂ।
ਪਰ ਸਰ, ਕਿਸਾਨ ਤਾਂ ਵਿਰੋਧ ਕਰ ਰਹੇ ਤੇ ਉਹਨਾਂ ਨੇ ਆਲ ਪਾਰਟੀ ਮੀਟਿੰਗ ਬੁਲਾਈ ਹੋਈ ਹੈ 18 ਤਰੀਕ ਦੀ।
ਕਿਹਨਾਂ ਨੇ?
SKM ਨੇ ਜੀ, ਕਿਸਾਨਾਂ ਨੇ।
ਨਹੀਂ ਸਰ, ਉਹ ਕਹਿੰਦੇ ਕਿ 4 ਦਾ ਸੈਕਸ਼ਨ ਜਿਹੜਾ, 4 ਸੈਕਸ਼ਨ ਦੀ ਜਿਹੜੀ ਹੈਗੀ ਆਪਾਂ ਨੋਟੀਫਿਕੇਸ਼ਨ ਕਰਤੀ ਹੈ, ਉਹਦੇ ਬਾਅਦ ਕਿਸਾਨ ਨੂੰ ਨਾ ਲੋਨ ਮਿਲ ਸਕਦਾ, ਨਾ ਉਹ ਜ਼ਮੀਨ ਵੇਚ ਸਕਦਾ, ਨਾ ਆਪਣੀ ਧੀ ਵਾਸਤੇ ਕੋਈ ਕੰਮ ਕਰ ਸਕਦਾ।
ਸਰ, ਉਹ ਸੈਕਸ਼ਨ 4 ਪਲੀਜ਼ ਕਲੀਅਰ ਕਰ ਦਿਓ, ਉਹ ਹੈ ਕਿ ਕਿਉਂਕਿ ਕਿਸਾਨਾਂ ਨੂੰ ਬਹੁਤ।
ਸੈਕਸ਼ਨ 4 ਨੂੰ ਲੈ ਕੇ ਸਵਾਲ ਹੈ।
ਲੈਂਡ ਪੂਲਿੰਗ ਦਾ ਮਤਲਬ ਇਹ ਹੈ ਕਿ ਜੇ ਗਵਰਨਮੈਂਟ ਨੇ ਕਿਸੇ ਸ਼ਹਿਰ, ਕੋਈ ਪੰਜਾਬ ਦੇ ਵਿੱਚ ਤੁਸੀਂ ਯਕੀਨ ਕਰ ਲਓ, 19,000 ਕਲੋਨੀਆਂ ਗੈਰ ਕਾਨੂੰਨੀ ਨੇ, ਹਰਿਆਣੇ 'ਚ ਇੱਕ ਵੀ ਨਹੀਂ ਹੈਗੀ। ਈਵਨ ਜਿਹੜੇ ਮੇਰਾ ਸੰਗਰੂਰ ਕਿਰਾਏ ਤੇ ਘਰ ਹੈ, ਉਹ ਕਲੋਨੀ ਵੀ ਇਲੀਗਲ ਹੈ। ਤੁਸੀਂ ਵੀ ਰਹਿੰਦੇ ਹੋਵੋਗੇ ਇਲੀਗਲਾਂ 'ਚ, ਕਿਉਂਕਿ ਨਾ ਸੀਵਰੇਜ ਪਾਉਂਦੇ ਆ, ਨਾ ਕੋਈ ਪਾਰਕ, ਨਾ ਨਕਸ਼ੇ 'ਚ ਦਿਖਾ ਦਿੰਦੇ ਨੇ ਇੰਨੀ ਸੜਕ ਹੈ, ਸੜਕ ਇੰਨੀ ਵੇਚ ਜਾਂਦੇ ਆ, ਪਾਰਕ ਵੇਚ ਜਾਂਦੇ ਆ, ਤੇ ਬਿਜਲੀ ਨਹੀਂ, ਕੁਝ ਨਹੀਂ। ਲੋਕਾਂ ਨੂੰ ਲੀਡਰਾਂ ਦੇ ਗਲ ਪਾ ਜਾਂਦੇ ਆ ਵੀ ਆਹ ਲਓ ਜੀ, ਤੁਸੀਂ ਕਰਵਾ ਲਓ ਪੱਕੀ ਨੂੰ ਕਲੋਨੀ। ਉਹ ਚੀਜ਼ ਖਤਮ ਹੋਊਗੀ, ਗਵਰਨਮੈਂਟ ਨੰਬਰ 1 ਚ ਬਣਾ ਕੇ ਦੇਊਗੀ। ਕੋਈ ਜ਼ਿੰਦਗੀ ਦੀ ਪੂੰਜੀ ਲੱਗ ਜਾਂਦੀ ਹੈ ਕਈ ਬੰਦਿਆਂ ਦੀ, ਬਾਅਦ ਚ ਪਤਾ ਲੱਗਦਾ ਯਾਰ ਅਸੀਂ ਤਾਂ ਗਲਤ ਪੈਸੇ ਲਾ ਬੈਠੇ, ਗਲਤ ਜਗ੍ਹਾ ਤੇ ਲਾ ਬੈਠੇ, ਉਹਦਾ ਭੱਜ ਗਿਆ ਡਿਵੈਲਪਰ ਤਾਂ, ਹਨਾ। ਸੋ ਇਹ ਚੀਜ਼ਾਂ ਖਤਮ ਕਰਨੀਆਂ ਨੇ ਔਰ ਬੜਾ ਫਾਇਦਾ ਹੋਊਗਾ ਇਹਦਾ ਪੰਜਾਬ ਨੂੰ।
ਪਰ ਸਰ, ਕਿਸਾਨਾਂ ਨੂੰ ਸਮਝ ਕਿਉਂ ਨਹੀਂ ਆ ਰਿਹਾ? ਕਿਸਾਨ ਕਿਉਂ ਬਾਰ-ਬਾਰ ਵਿਰੋਧ ਕਰ ਰਹੇ ਜੀ? ਉਹਨਾਂ ਨੇ ਤਾਂ ਆਲ ਪਾਰਟੀ ਮੀਟਿੰਗ ਵੀ ਬੁਲਾਈ ਹੋਈ ਹੈ।
ਤੁਸੀਂ ਕਿਸਾਨ ਕਿਹਨੂੰ ਸਮਝਦੇ ਹੋ ਆਪਣਾ ਅਸ਼ਵਨੀ?
SKM ਦੀ ਪਰਸੋਂ ਮੀਟਿੰਗ ਹੈ ਜੀ 18 ਤਰੀਕ ਦੀ।
ਨਹੀਂ, ਕਿਸਾਨ ਅਸਲ ਕਿਸਾਨ ਨੇ, ਕਿਸਾਨ ਨੇ ਉਹ ਹੈ ਕਿਸਾਨ ਲੀਡਰ। ਦੇਖੋ ਕੈਸੀ ਬਾਤ ਆ, ਇਹ ਨਇਆ ਆਪਨੇ ਵਰਡ ਦਿਆ ਹੈ। ਕਿਸਾਨ ਦਾ ਮਤਲਬ ਜਿਹੜਾ ਖੇਤ ਜਾਂਦਾ ਹੋਵੇ। ਇਹਨੂੰ ਪੁੱਛੋ ਆਖਰੀ ਵਾਰੀ ਖੇਤ ਕਦੋਂ ਗਏ ਸੀ?